ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ SMZ news. ਗੱਲ ਕਰੀਏ ਅਨਾਜ ਢੋਆ ਢੁਆਈ ਮਾਮਲੇ ਦੇ ਵਿੱਚ, ਜਿਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਤੇ ਹੁਣ ਭਾਰਤ ਭੂਸ਼ਣ ਆਸ਼ੂ ਦੇ ਖਾਸਮ ਖਾਸ ਸੰਨੀ ਭੱਲਾ ਨੂੰ ਪੁਲਿਸ, ਜਿਹੜੀ vigilance ਪੁਲਿਸ ਆ, ਉਹਨੇ ਕਈ ਦਿਨਾਂ ਤੋਂ ਲਗਾਤਾਰ ਪੁੱਛਗਿੱਛ ਲਈ ਬੁਲਾ ਰਹੀ ਸੀ ਤੇ ਅੱਜ ਸੰਨੀ ਭੱਲਾ ਨੂੰ ਦੇਰ ਰਾਤ ਪਹਿਲਾਂ ਤਾਂ ਉਹਨਾਂ ਦਾ ਹਿਰਾਸਤ ਵਿੱਚ ਲਿੱਤਾ ਜਾਂਦਾ ਤੇ ਉਸ ਤੋਂ ਬਾਅਦ ਅੱਜ ਦੇਰ ਸ਼ਾਮ ਦੱਸ ਦਈਏ ਕਿ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਕੋਰਟ ਦੇ ਵਿੱਚ ਉਹਨਾਂ ਦਾ reemand ਮੰਗਿਆ ਜਾ ਰਿਹਾ ਹੈ, ਪਰ ਅੰਦਰ ਬਹਿਸ ਚੱਲਦੀ ਵੀ ਕਿਸ ਗੱਲ ਦਾ reemand, ਕਿਉਂਕਿ ਜਿਹੜੇ ਸੰਨੀ ਭੱਲਾ ਦੇ ਵਕੀਲ ਨੇ ਉਹ ਕਹਿ ਰਹੇ ਨੇ ਕਿ reemand ਕਿਸ ਗੱਲ ਦਾ, ਮੁੱਖ ਆਰੋਪੀ ਤੁਸੀਂ ਭਾਰਤ ਭੂਸ਼ਣ ਆਸ਼ੂ ਨੂੰ ਬਣਾਇਆ ਜੋ ਇਸ ਵਕਤ ਜੇਲ੍ਹ 'ਚ ਨੇ, ਪਰ ਸੰਨੀ ਭੱਲਾ ਕੋਈ ਮੁੱਖ ਆਰੋਪੀ ਨਹੀਂ ਹੈ। ਪਰ ਸੰਨੀ ਭੱਲਾ ਉੱਤੇ ਸਾਜ਼ਿਸ਼ਕਰਤਾ ਦੱਸਿਆ ਜਾ ਰਿਹਾ ਕਿ ਸਾਜ਼ਿਸ਼ ਦੇ ਵਿੱਚ ਇਹ ਮੌਜੂਦ ਸੀਗਾ ਤੇ ਇਸ ਦੇ reemand ਦੀ ਸਾਨੂੰ ਲੋੜ ਹੈ, ਕਈ ਦਸਤਾਵੇਜ਼ ਚਾਹੀਦੇ ਜੋ ਸੰਨੀ ਭੱਲਾ ਕੋਲ ਹੋ ਸਕਦੇ ਨੇ। ਦੇਖਣਾ ਹੋਵੇਗਾ ਕਿੰਨੇ ਦਿਨ ਦਾ reemand ਮਿਲਦਾ ਹੈ। ਦੱਸ ਦਈਏ ਕਿ ਜਿਹੜਾ ਅੰਦਰੋਂ ਗੱਲ ਆਈ ਹੈ ਕਿ ਸੰਨੀ ਭੱਲਾ ਦਾ ਹੁਣ ਵਾਪਸ ਲਿਜਾਇਆ ਜਾ ਰਿਹਾ, ਪਰ 2 ਦਿਨ ਦਾ reemand ਮਿਲਿਆ ਕੋਰਟ ਵੱਲੋਂ, ਮਾਨਯੋਗ ਕੋਰਟ ਵੱਲੋਂ 2 ਦਿਨ ਦਾ reemand ਦਿੱਤਾ ਗਿਆ ਹੈ, ਕਿਉਂਕਿ ਪਰ vigilance ਵੱਲੋਂ 5 ਦਿਨ ਦਾ reemand ਮੰਗਿਆ ਗਿਆ ਸੀ ਤੇ ਸੰਨੀ ਭੱਲਾ ਦੇ ਜਿਹੜੇ ਵਕੀਲ ਨੇ ਉਹਨਾਂ ਨੇ ਆਰਗੂਮੈਂਟ ਕੀਤੇ ਕਿ 5 ਦਿਨ ਦਾ ਨਹੀਂ ਬਣਦਾ, ਸਾਜ਼ਿਸ਼ਕਰਤਾ ਭਾਰਤ ਭੂਸ਼ਣ ਆਸ਼ੂ ਨੂੰ ਬਣਾਇਆ ਗਿਆ ਤੇ ਤਾਂ ਵੀ ਮਾਨਯੋਗ ਕੋਰਟ ਨੇ ਸੰਨੀ ਭੱਲਾ 2 ਦਿਨ ਦਾ reemand ਦੇ ਦਿੱਤਾ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਸੰਨੀ ਭੱਲਾ ਕੋਲ 2 ਦਿਨ ਦੇ ਵਿੱਚ ਕੀ ਖੁਲਾਸੇ ਹੋ ਪਾਉਂਦੇ ਨੇ ਤੇ ਕੀ ਨਵੀਆਂ ਅੰਦਰੂਨੀ ਜਾਣਕਾਰੀਆਂ ਸੰਨੀ ਭੱਲਾ ਦਿੰਦਾ ਇਸ ਮਾਮਲੇ ਦੇ ਵਿੱਚ। ਜਿਹੜਾ ਅਨਾਜ ਢੋਆ ਢੁਆਈ ਮਾਮਲਾ ਸੀ, 2000 ਕਰੋੜ ਦਾ ਘਪਲਾ ਕਿਹਾ ਜਾ ਰਿਹਾ, ਪਰ ਹੁਣ ਦੇਖਣਾ ਹੋਊਗਾ ਸੰਨੀ ਭੱਲਾ ਕੀ ਇਹਦੇ ਵਿੱਚ ਖੁਲਾਸੇ ਕਰਦਾ ਹੈ। ਕੈਮਰਾਮੈਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.